ਲਓ ਜੀ, ਮਿੱਲ 'ਚ ਆਪਾਂ ਅੰਦਰ ਐਂਟਰ ਕਰਕੇ ਕੰਡਾ ਕੁੰਡਾ ਕਰਾ ਲਿਆ। ਦੇਖੋ, ਥੋੜ੍ਹੀਆਂ ਟਰਾਲੀਆਂ ਨੇ, ਨਾਲ ਦੀ ਨਾਲ ਆਈ ਜਾਂਦੀਆਂ ਨੇ ਟਰਾਲੀਆਂ ਸਿੱਧੀਆਂ ਅੰਦਰ। ਆ ਜਿਹੜੀਆਂ ਖਾਲੀ ਹੋ ਕੇ ਟਰਾਲੀਆਂ ਕੰਡਾ ਕਰਦੇ ਨੇ, ਉਹ ਜਮਾਂ ਹੀ ਖਾਲੀ ਪਈ। ਉਧਰ ਤੁਹਾਨੂੰ ਦਿਖਾਉਣਾ ਮਿੱਲ। ਲਓ ਜੀ, ਦੇਖੋ ਮਿੱਲ ਦੇ ਅੰਦਰ ਦਾ ਰੌਣਕ ਮੇਲਾ। ਯਾਨੀ ਸਲਾਣਾ ਮਿੱਲ 'ਚ ਤਾਂ ਐਤਕੀ ਜਮਾਂ ਹੀ ਰਸ਼ ਨਹੀਂ ਹੈਗਾ, ਮਿੱਲ ਜਮਾਂ ਹੀ ਖਾਲੀ ਪਿਆ। ਜਿਹਨੇ ਆਉਣਾ ਸਲਾਣੇ ਮਿੱਲ 'ਚ ਗੰਨਾ ਗੁੰਨਾ ਲੈ ਕੇ, ਹੁਣ ਤਾਂ ਤਿੰਨ ਕੁ ਘੰਟੇ 'ਚ ਬੰਦਾ ਵਿਹਲਾ ਹੋ ਜਾਂਦਾ ਅੰਦਰ ਲਾਹ ਲੂ ਕੇ ਵੀ ਐਨ। ਹੋ ਗਈ ਆਪਣੀ ਟਰਾਲੀ ਖਾਲੀ, ਉਹ ਥੋੜ੍ਹੀ ਜਿਹੀ ਰਹਿ ਗਈ। ਤੇ ਆਪਾਂ ਨੂੰ ਹਲੇ ਸਿਰਫ ਮਿੱਲ 'ਚ ਐਂਟਰ ਕਰਿਆ ਨੂੰ ਢਾਈ ਘੰਟੇ ਹੋਏ ਨੇ। ਢਾਈ ਘੰਟੇ ਦੇ ਵਿੱਚ ਵਿੱਚ ਆਪਣੀ ਟਰਾਲੀ ਖਾਲੀ ਹੋ ਗਈ ਤੇ ਬਸ ਅੱਧਾ ਪੌਣਾ ਘੰਟਾ ਹੋਰ ਲੱਗੂਗਾ, ਫਿਰ ਚੱਲਦੇ ਹਾਂ ਆਪਾਂ ਘਰ ਨੂੰ। ਤੁਹਾਨੂੰ ਦਿਖਾਉਂਦੇ ਹਾਂ ਬਾਹਰ ਨਿਕਲ ਕੇ ਮਿੱਲ 'ਚ। ਹੁਣ ਤਾਂ ਸਵੇਰ ਹੋ ਗਈ ਵੈਸੇ, ਹੁਣ ਤਾਂ ਟਰਾਲੀਆਂ ਅੰਦਰ ਐਂਟਰ ਖਾਸੀਆਂ ਕਰ ਗਈਆਂ। ਬਾਹਰ ਜਾ ਕੇ ਦੇਖਦੇ ਹਾਂ ਵੀ ਬਾਹਰ ਯਾਰਡ 'ਚ ਕਿੰਨੀਆਂ ਕੁ ਟਰਾਲੀਆਂ ਨੇ, ਵੀ ਯਾਰਡ ਭਰ ਗਿਆ ਕਿ ਨਹੀਂ, ਕਿੰਨੀਆਂ ਕੁ ਲਾਈਨਾਂ ਲੱਗੀਆਂ ਨੇ, ਉਹ ਤੁਹਾਨੂੰ ਦੱਸਦੇ ਹਾਂ। ਜਿਹਨੇ ਵੀ ਆਉਣਾ ਆ ਸਕਦਾ। ਸ਼ੂਗਰ ਮਿੱਲ ਸਲਾਣਾ। ਉੱਧਰ ਟਰਾਲੀ ਖਾਲੀ ਕਰਾ ਕੇ ਫਿਰ ਇੱਧਰਲੀ ਕਨਵੇਅਰ ਤੇ ਲਾਉਣੀ ਪੈਂਦੀ ਆ। ਉੱਧਰ ਗੰਨਾ ਉੱਪਰ ਉੱਪਰ ਵਾਲਾ ਗੰਨਾ ਲਹਿ ਜਾਂਦਾ, ਫਿਰ ਜਿਹੜਾ ਸ਼ਿਪ ਵਾਲਾ ਗੰਨਾ ਹੁੰਦਾ ਫਿਰ ਉਹ ਇੱਧਰ ਆ ਕੇ ਲਾਹੁਣਾ ਪੈਂਦਾ, ਫਿਰ ਉਹ ਇਹਦੇ ਵਿੱਚ ਜਾਂਦਾ। ਤੇ ਜਿਹੜੀਆਂ ਦੂਈਆਂ ਮਸ਼ੀਨ ਵਾਲਾ ਗੰਨਾ ਆਉਂਦਾ, ਜਿਹੜੀ ਹੁਣ ਮਸ਼ੀਨਾਂ ਚੱਲੀਆਂ ਗੰਨੇ ਵਾਲੀਆਂ, ਜਿਹੜੀ ਟੋਕਾ ਕਰਕੇ ਸੁੱਟਦੀਆਂ ਨੇ, ਉਹ ਉਰੇ ਆ ਕੇ ਆ ਕੇ ਟੋਕਾ ਦਾ ਜੈਕ ਚੱਕਦੀਆਂ ਨੇ, ਫਿਰ ਉਰੋਂ ਗੰਨਾ ਗਾਹਾਂ ਜਾ ਕੇ ਉੱਥੇ ਜੀ ਥੱਲੇ ਗਿਰਦਾ, ਫਿਰ ਗਾਹਾਂ ਚੈਨ ਤੇ ਜਾ ਕੇ ਅੰਦਰ ਜਾਂਦਾ। ਲਓ ਜੀ, ਟਰਾਲੀ ਹੋ ਗਈ ਆਪਣੀ ਖਾਲੀ ਦੋ ਘੰਟੇ ਦੇ ਵਿੱਚ। ਆਹ ਦੇਖ ਲਓ, ਸਲਾਣਾ ਮਿੱਲ ਜਮਾਂ ਹੀ ਖਾਲੀ ਪਿਆ। ਜਿਹਨੇ ਵੀ ਆਉਣਾ, ਦੋ ਘੰਟੇ ਦੇ ਵਿੱਚ ਟਰਾਲੀ ਖਾਲੀ ਹੁੰਦੀ ਆ। ਇਹ ਤੀ ਅੱਜ ਦਾ ਆਪਣਾ ਵਲੌਗ। ਫੋਲੋ, ਲਾਈਕ, ਕਮੈਂਟ ਜ਼ਰੂਰ ਕਰਿਓ। ਕਿਵੇਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ।